ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ। ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਅੱਜ ਬਠਿੰਡਾ ਵਿਖੇ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ, ਮਜ਼ਦੂਰ ਮੁਲਾਜ਼ਮ ਕਾਂਗਰਸ KKC ਵਿਭਾਗ ਪੰਜਾਬ ਵੱਲੋਂ ਮਾਨਯੋਗ ਸ਼੍ਰੀ DC ਸਾਹਿਬ ਬਠਿੰਡਾ ਨੂੰ ਮਨਰੇਗਾ ਸਕੀਮ ਚਾਲੂ ਰੱਖਣ ਵਾਸਤੇ ਮੰਗ ਪੱਤਰ ਦਿੱਤਾ ਤੇ ਉਹਨਾਂ ਨੇ ਮੰਗ ਪੱਤਰ ਦੇ ਵਿੱਚ ਇਹ ਵੀ ਲਿਖਿਆ ਕਿ ਮਨਰੇਗਾ ਸਕੀਮ 2006 ਲਾਗੂ ਰੱਖਣ ਅਤੇ 200 ਦਿਨ ਕੰਮ ਕਰਨ ਅਤੇ ਮਿਹਨਤਾਨਾ ਘੱਟੋ ਘੱਟ 800 ਰੁਪਈਆ ਤੈਅ ਕਰਨ ਸੰਬੰਧੀ ਮੰਗ ਪੱਤਰ ਦਿੱਤਾ। ਆਓ ਵੇਖਦੇ ਹਾਂ ਬਠਿੰਡੇ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਵਿਸ਼ੇਸ਼ ਗੱਲ ਜਿਹੜੀ ਹੋਣ ਵਾਲੀ ਜਾਏਗੀ, ਉਹ ਕੀ ਹੈ ਵੀ ਜ਼ਮੀਨਾਂ ਵਾਲੇ ਜਿਹੜੇ ਕੰਮ, ਖਾਲ ਬਣਨੇ, ਪਹੀਆਂ ਪੂਹੀਆਂ, ਉਹ ਕੱਢਤੀਆਂ ਸਾਰੀਆਂ। ਅਸੀਂ ਇਹ ਕਿਹਾ ਕਿ ਇਹਨੂੰ ਜ਼ਮੀਨ ਦੇ ਨਾਲ ਜੋੜਿਆ ਜਾਵੇ ਤਾਂ ਕਿ ਉਹਦਾ ਕਿਸਾਨ ਨੂੰ ਵੀ ਫਾਇਦਾ ਹੋਵੇ, ਮਜ਼ਦੂਰ ਨੂੰ ਵੀ ਫਾਇਦਾ ਹੋਵੇ। ਹਾਂ, ਇਹ 'ਚ ਅਸੀਂ ਕਿਹਾ ਕਿ ਜਿਹੜੇ ਮਨਰੇਗਾ ਮਜ਼ਦੂਰ ਹੈਗੇ ਆ, ਕਈ ਵਾਰ ਕੀ ਹੁੰਦਾ ਨਾ ਜੀ, ਕੋਈ ਐਕਸੀਡੈਂਟ ਹੋ ਗਿਆ, ਕੋਈ ਘਟਨਾ ਵਾਪਰ ਗਈ, ਮਜ਼ਦੂਰ ਦੀ ਡੈਥ ਹੋ ਗਈ, ਉਹਨੂੰ ਕੁਝ ਨਹੀਂ ਮਿਲਦਾ। ਤੇ ਅਸੀਂ ਕਿਹਾ ਵੀ ਜੀਵਨ ਬੀਮਾ ਤੇ ਸਿਹਤ ਬੀਮਾ ਜਿਹੜਾ ਹੈ, ਉਹਦਾ ਸਰਕਾਰ ਵੱਲੋਂ ਕੀਤਾ ਜਾਣਾ ਚਾਹੀਦਾ। ਇਹ ਪੰਜ ਚੀਜ਼ਾਂ ਅਸੀਂ ਕਾਈਂਡਲੀ ਅੱਜ ਤੋਂ ਸ਼ੁਰੂਆਤ ਕਰ ਰਹੇ ਹਾਂ ਬਠਿੰਡੇ ਤੋਂ, ਸਾਰੇ ਪੰਜਾਬ 'ਚ।
ਹਾਂਜੀ ਸਰ, ਕੀ ਨਾਮ ਆ ਆਪਣਾ?
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ KKC ਵਿਭਾਗ, ਕਾਮਗਾਰ ਕਰਮਚਾਰੀ ਕਾਂਗਰਸ ਪੰਜਾਬ ਪ੍ਰਦੇਸ਼, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ। ਪਿਛਲੇ ਕਾਫੀ ਸਮੇਂ ਤੋਂ ਮਨਰੇਗਾ 2006 ਐਕਟ ਨੂੰ ਬਚਾਉਣ ਵਾਸਤੇ ਰਾਹੁਲ ਗਾਂਧੀ ਜੀ ਦੀ ਅਗਵਾਈ 'ਚ, ਖੜਗੇ ਸਾਹਿਬ ਦੀ ਅਗਵਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਵੱਲੋਂ ਰੈਲੀਆਂ ਕਰਕੇ 2006 ਐਕਟ ਨੂੰ ਲਾਗੂ ਕਰਾਉਣ ਲਈ, ਜਾਣੀ ਕਿ ਮਨਰੇਗਾ ਸਕੀਮ ਨੂੰ ਬਚਾਉਣ ਵਾਸਤੇ ਲੜਾਈ ਲੜੀ ਜਾ ਰਹੀ ਹੈ। ਜਿਹੜੇ ਕਾਮਗਾਰ ਕਰਮਚਾਰੀ ਕਾਂਗਰਸ KKC ਵਿਭਾਗ, ਗੈਰ ਸੰਗਠਿਤ ਮਜ਼ਦੂਰ ਮੁਲਾਜ਼ਮ, ਇਹਦੇ ਜਿਹੜੇ ਸਾਡੇ ਆਲ ਇੰਡੀਆ ਦੇ ਚੇਅਰਮੈਨ ਹੈ ਡਾਕਟਰ ਉਦਿਤ ਰਾਜ ਜੀ, ਉਹਨਾਂ ਦੇ ਵੱਲੋਂ ਤੇ ਖਾਸ ਕਰਕੇ KKC Congress ਵੱਲੋਂ ਪਿੰਡ ਪੱਧਰ ਤੇ ਮਨਰੇਗਾ ਮਜ਼ਦੂਰਾਂ ਦੇ ਨਾਲ ਸੰਪਰਕ ਮੁਹਿੰਮ ਚਲਾਈ ਜਾ ਰਹੀ ਹੈ ਕਿ ਮਨਰੇਗਾ ਐਕਟ 2006 ਨੂੰ ਕਿਵੇਂ ਬਚਾਇਆ ਜਾ ਸਕੇ। ਮਨਰੇਗਾ ਵਰਕਰਾਂ ਦੇ ਨਾਲ ਵੱਖ-ਵੱਖ ਪਿੰਡਾਂ 'ਚ ਮੀਟਿੰਗਾਂ ਕਰਨ ਤੋਂ ਬਾਅਦ ਅਸੀਂ ਇੱਕ ਫੈਸਲਾ ਲਿਆ ਕਿ ਮਨਰੇਗਾ ਰੁਜ਼ਗਾਰ ਐਕਟ 2006 ਨੂੰ ਬਚਾਉਣ ਲਈ, ਮਨਰੇਗਾ ਦੇ ਕੰਮ ਨੂੰ 200 ਦਿਨ ਚਲਾਉਣ ਲਈ, ਮਨਰੇਗਾ ਦੀ ਦਿਹਾੜੀ ਮਿਹਨਤਾਨਾ 800 ਰੁਪਇਆ ਫਿਕਸ ਕਰਾਉਣ ਦੇ ਲਈ, ਮਨਰੇਗਾ ਮਜ਼ਦੂਰਾਂ ਦਾ ਜੀਵਨ ਬੀਮਾ ਤੇ ਸਿਹਤ ਬੀਮਾ 20 ਲੱਖ ਰੁਪਇਆ ਤੈਅ ਕਰਵਾਉਣ ਦੇ ਲਈ, ਮਨਰੇਗਾ ਦਾ ਜਿਹੜਾ ਕੰਮ ਹੈ ਉਹਨੂੰ ਜ਼ਮੀਨੀ ਕੰਮਾਂ ਦੇ ਨਾਲ ਜੋੜਨ ਦੇ ਲਈ, ਪੰਜ ਮਤਲਬ ਗੱਲਾਂ ਜਿਹੜੀਆਂ ਅਸੀਂ ਉਹ 'ਚ ਰੱਖੀਆਂ ਹੈ ਤੇ ਅਸੀਂ ਸਰਬਸੰਮਤੀ ਨਾਲ ਮਤੇ ਪਾਸ ਕਰਕੇ ਡਿਪਟੀ ਕਮਿਸ਼ਨਰ ਦੇ ਰਾਹੀਂ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਮੰਗ ਪੱਤਰ ਭੇਜਣ ਦਾ ਸਿਲਸਿਲਾ ਸ਼ੁਰੂ ਕੀਤਾ ਹੈ। ਤੇ ਅੱਜ ਬਠਿੰਡੇ ਤੋਂ ਅਸੀਂ ਇਹ ਮੰਗ ਪੱਤਰ ਡੀਸੀ ਸਾਹਿਬ ਦੇ ਰਾਹੀਂ ਪੰਜ ਮੰਗਾਂ ਦੇ ਤਹਿਤ ਅਸੀਂ ਦੇ ਕੇ ਆਏ ਹਾਂ, ਜਿਹਦੇ ਵਿੱਚ ਅਸੀਂ ਇੱਕ ਗੱਲ ਹੋਰ ਵੀ ਅਸੀਂ ਅੱਜ ਤੈਅ ਕੀਤੀ ਹੈ ਕਿ ਮਨਰੇਗਾ ਐਕਟ 2006 ਨੂੰ ਬਚਾਉਣਾ ਤੇ ਯੂਜੀਸੀ ਐਕਟ ਜਿਹੜਾ ਨਵਾਂ ਐਸਸੀ ਵਿਦਿਆਰਥੀਆਂ ਦੇ ਲਈ, ਮਾਈਨੋਰਟੀ ਵਿਦਿਆਰਥੀਆਂ ਦੇ ਲਈ, ਜਾਣੀ ਕਿ ਹਰ ਵਰਗ ਦੇ ਵਿਦਿਆਰਥੀਆਂ ਦੀ ਰੈਗਿੰਗ ਰੋਕਣ ਦੇ ਲਈ ਜਿਹੜਾ ਐਕਟ ਬਣਿਆ, ਉਹਦੇ ਹੱਕ ਦੇ ਵਿੱਚ ਵੀ ਅਸੀਂ ਇਹ ਡੀਸੀ ਸਾਹਿਬ ਦੇ ਰਾਹੀਂ ਮੰਗ ਪੱਤਰ ਭੇਜੀ। 23 ਮਾਰਚ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਸ਼ਹੀਦੀ ਦਿਹਾੜੇ ਦੇ ਮੌਕੇ ਤੇ, ਕਿਉਂਕਿ ਉਹਨਾਂ ਨੇ ਅੰਗਰੇਜ਼ਾਂ ਦੇ ਖਿਲਾਫ ਲੜਾਈ ਲੜਦੇ ਆਪਣੀ ਸ਼ਹਾਦਤ ਦਿੱਤੀ, ਤੇ ਇੱਥੇ ਹੁਣ ਉਹ ਕਾਲੇ ਅੰਗਰੇਜ਼ ਆ ਗਏ, ਬੀਜੇਪੀ ਵਾਲੇ, ਆਰਐਸਐਸ ਵਾਲੇ, ਜਿਹੜੇ ਨੱਥੂ ਰਾਮ ਗੋਡਸੇ ਦੀ ਵਿਚਾਰਧਾਰਾ ਨੂੰ ਮੰਨਦੇ ਆ, ਤੇ ਉਹ ਮਨਰੇਗਾ ਮਜ਼ਦੂਰਾਂ ਨੂੰ ਗੁਲਾਮ ਬਣਾਉਣ ਵਾਲਾ ਪਾਸੇ ਤੁਰੇ ਹੋਏ ਨੇ। ਪਹਿਲਾਂ ਤਿੰਨ ਨੋਟੀਫਿਕੇਸ਼ਨ ਕੀਤੇ ਕਿ ਮਜ਼ਦੂਰ 12 ਘੰਟੇ ਕੰਮ ਕਰੂਗਾ। ਮਜ਼ਦੂਰ ਨੂੰ ਯੂਨੀਅਨ ਬਣਾਉਣ ਦੇ ਵਾਸਤੇ ਪਹਿਲਾਂ ਉਹਦੇ ਮਹਿਕਮੇ ਤੋਂ ਮਨਜ਼ੂਰੀ ਲੈਣੀ ਪਊਗੀ, ਮੈਜਿਸਟਰੇਟ ਤੋਂ ਮਨਜ਼ੂਰੀ ਲੈਣੀ ਪਊਗੀ। ਉਹ ਇੱਦਾਂ ਦੀਆਂ ਸਾਰੀਆਂ ਚੀਜ਼ਾਂ, ਬਹੁਤ ਸਾਰੇ ਐਕਟ ਜਿਹੜੇ ਆ ਗਰੀਬਾਂ ਦੇ ਖਿਲਾਫ, ਕਿਸਾਨਾਂ ਦੇ ਖਿਲਾਫ, ਮਜ਼ਦੂਰਾਂ ਦੇ ਖਿਲਾਫ ਬੀਜੇਪੀ ਲੈ ਕੇ ਆ ਰਹੀ ਹੈ। ਤੇ 23 ਮਾਰਚ ਨੂੰ ਅਸੀਂ ਇੱਕ ਕਾਨਫਰੰਸ ਵੱਡੇ ਪੱਧਰ ਤੇ ਕਰਨ ਜਾ ਰਹੇ ਹਾਂ। 23 ਮਾਰਚ ਤੋਂ ਪਹਿਲਾਂ ਪਹਿਲਾਂ ਅਸੀਂ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਰਾਹੀਂ ਕੇਕੇਸੀ ਕਾਂਗਰਸ ਵੱਲੋਂ, ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਮਾਨਯੋਗ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਮੰਗ ਪੱਤਰ ਭੇਜ ਕੇ ਇਹ ਸਾਰੀਆਂ ਮੰਗਾਂ ਨੂੰ ਲਾਗੂ ਕਰਨ ਲਈ ਬੇਨਤੀ ਕਰ ਰਹੇ ਹਾਂ। ਜੇਕਰ ਭਾਰਤ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੇ ਮਜ਼ਦੂਰ ਵਿਰੋਧੀ ਵਤੀਰਾ, ਦਲਿਤ ਵਿਰੋਧੀ ਵਤੀਰਾ ਆਪਣਾ ਨਹੀਂ ਬਦਲਿਆ, ਤਾਂ ਅਸੀਂ ਕੇਕੇਸੀ ਕਾਂਗਰਸ ਵੱਲੋਂ ਤੇ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਸਮੁੱਚੇ ਇਨਸਾਫ ਪਸੰਦ ਜਥੇਬੰਦੀਆਂ ਨੂੰ ਨਾਲ ਲੈ ਕੇ, ਕਾਂਗਰਸ ਪਾਰਟੀ ਦੇ ਹਰ ਵਰਕਰ ਨੂੰ ਨਾਲ ਲੈ ਕੇ, ਇਨਸਾਫ ਪਸੰਦ ਜਥੇਬੰਦੀ ਨੂੰ ਨਾਲ ਲੈ ਕੇ ਇਸ ਅੰਦੋਲਨ ਨੂੰ ਹੋਰ ਤਿੱਖਾ ਤੇ ਤੇਜ਼ ਕਰਾਂਗੇ।
ਅੱਛਾ, ਗਹਿਰੀ ਸਾਹਿਬ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।